ਮੈਂ ਕਦੇ ਨਾ ਟੂਣੇ ਟਾਮਣ ਪ੍ਰਮੋਟ ਨਹੀਂ ਕੀਤੇ, ਪਰ ਮੈਂ ਆਹ ਬੰਦੇ ਕੋਲੇ ਆਇਆ। ਬਈ ਅਸਲ ਦੇ ਵਿੱਚ ਪੰਗਾ ਪਤਾ ਕੀ ਆ, ਦੋ ਤਰ੍ਹਾਂ ਦੇ ਬਿੱਲ ਆਉਂਦੇ ਆ ਪੰਜਾਬ 'ਚ, ਜਾਂ ਤਾਂ ਪੰਜਾਬ ਸਰਕਾਰ ਵਾਲਾ ਜ਼ੀਰੋ ਬਿੱਲ ਆਉਂਦਾ, ਤੇ ਫਿਰ ਜਾਂ ਜਿਹਦੇ ਆਉਂਦਾ ਨਾ ਉਹਦੇ ਫਿਰ ਧੱਫੜ ਪੈਂਦਾ, ਧੱਫੜ। ਆਹ ਬੰਦੇ ਨੂੰ ਨਾ ਬਿੱਲ ਆ ਜਾ ਕਰੇ। ਇਹ ਬੰਦੇ ਨੇ ਇੱਕ ਟੂਣਾ ਸਿੱਖਿਆ। ਤੁਸੀਂ ਕੀ ਕਰਨਾ, ਇੱਕ ਲੈਣੀ ਹੈ ਪਰਚੀ, ਮੈਂ ਤੁਹਾਨੂੰ ਨਾ ਦਸ ਨੰਬਰ ਦੱਸੂਗਾ, ਉਹ ਦਸ ਨੰਬਰ ਅੱਖਰ ਆ ਦਸ, ਉਹ ਤੁਸੀਂ ਲਿਖ ਕੇ ਤੇ ਜੇਬ 'ਚ ਪਾ ਲੈਣੇ ਆ, ਤੇ ਉਹ ਪਰਚੀ ਆ ਜਿਹੜੀ ਆਪਦੇ ਬਟੂਏ 'ਚ ਰੱਖਣੀ ਆ, ਤੇ ਤੁਹਾਡੇ ਘਰੇ ਬਿਜਲੀ ਵਾਲਾ ਰੀਡਿੰਗ ਲੈਣ ਵਾਸਤੇ ਡਰਿਆ ਕਰੂਗਾ, ਦੂਰ ਦੀ ਲੰਘਿਆ ਕਰੂਗਾ ਤੁਹਾਡੇ ਘਰ ਤੋਂ। ਐਵੇਂ ਕਿਵੇਂ ਹੋ ਸਕਦਾ ਹੈ? ਲੌਜਿਕ ਨਹੀਂ ਬਣਦਾ। ਆ ਜਾਓ ਲੌਜਿਕ ਬਣਾਉਂਦੇ ਆ, ਅੰਦਰ ਆਓ, ਆ ਜਾਓ। ਟੂਣਾ ਸਿੱਖ ਲਿਓ, ਨੰਬਰ ਉੱਤੇ ਹੀ ਦੇ ਦੇਗੇ ਸਕਰੀਨ ਦੇ, ਉਹ ਨੰਬਰ ਉੱਤੇ ਹੀ ਸਕਰੀਨ ਦੇ ਦਿੱਤੇ ਹੋਏ ਆ, ਤੁਸੀਂ ਉਹ ਲਿਖ ਲਓ। ਆ ਜਾਓ ਹੁਣ ਟੂਣਾ ਕਰਦੇ ਆ ਆਪਾਂ। ਕਿਵੇਂ ਟੂਣਾ ਕੰਮ ਕਰਦਾ, ਤੁਹਾਡੀਆਂ ਅੱਖਾਂ ਦੇ ਸਾਹਮਣੇ ਕੰਮ ਕਰੂਗਾ ਟੂਣਾ। ਆਜੋ ਆਜੋ। ਤਾਹਾਂ ਇਹਨਾਂ ਨੇ ਕੀ ਕੀਤਾ, ਉਹ ਸਾਰੇ ਅੱਖਰ ਇੱਥੇ ਖੜ ਕੇ ਤੇ ਡਾਇਲ ਕੀਤੇ ਆਪਦੇ ਫੋਨ 'ਚ। ਜਦੋਂ ਫੋਨ 'ਚ ਡਾਇਲ ਕੀਤੇ ਤਾਂ ਉਹ ਡਾਇਲ ਨੰਬਰ ਆਹ ਦੋ ਗੱਭਰੂ ਨੌਜਵਾਨਾਂ ਨੂੰ ਜਾ ਖੜਕਿਆ। ਇਹਨਾਂ ਨੂੰ ਸਮੱਸਿਆ ਦੱਸੀ ਵੀ ਸਾਨੂੰ ਤਾਂ ਰੁਪਈਆ ਚਾਲੀ ਹਜ਼ਾਰ ਬਿੱਲ ਆ ਗਿਆ, ਅਸੀਂ ਕਰਗੇ ਤਾਂ ਕੀ ਕਰਗੇ। ਫਿਰ ਇਹਨਾਂ ਨੇ ਜਿਹੜਾ ਟੂਣਾ ਖੇਤ ਇੱਥੇ ਕਰਤਾ ਨਾ ਉੱਤੇ ਛੱਤ ਦੇ, ਇਹ ਟੂਣੇ ਦਾ ਸਰਕਾਰ ਨੇ ਇਹ ਟੂਣੇ ਦਾ ਸਰਕਾਰ ਨੇ ਇਹਨਾਂ ਨੂੰ ਤਕਰੀਬਨ ਖਮੀ ਸੱਤਰ ਹਜ਼ਾਰ ਤਾਂ ਸਬਸਿਡੀ ਦੇਤੀ। ਸੱਤਰ ਹੀ ਆ ਨਾ, ਅਠੱਤਰ, ਓਏ ਹੋਏ ਹੋਏ, ਅਠੱਤਰ ਹਜ਼ਾਰ ਰੁਪਈਆ ਤਾਂ ਸਰਕਾਰ ਨੇ ਦੇਤਾ ਬੰਦਿਆਂ ਨੂੰ। ਤੇ ਬਾਕੀ ਦੇ ਪੈਸੇ ਬਾਈ ਕਹਿੰਦਾ ਮੈਨੂੰ ਲੋੜ ਆ, ਮੈਂ ਗੱਡੀ ਲੈਣੀ ਆ, ਇਹ ਕਹਿੰਦੇ ਕਿਸ਼ਤਾਂ 'ਚ ਦੇ ਦੀ, ਲੋਨ ਵੀ ਹੋ ਗਿਆ। ਐਵੇਂ ਹੀ ਆ ਨਾ ਗੱਭਰੂ?
ਹਾਂਜੀ ਹਾਂਜੀ ਬਿਲਕੁਲ।
ਕਿੰਨੇ ਕਿਲੋ ਵਾਟ ਦਾ ਆਹ ਦੱਸੂਗਾ ਯਾਰ। ਪਹਿਲਾਂ ਤਾਂ ਤੁਸੀਂ ਮੈਨੂੰ ਇਉਂ ਦੱਸੋ, ਟੂਣੇ ਟਾਮਣ ਵਾਲੇ ਸਾਧਾਂ ਨੂੰ ਤੁਸੀਂ ਬੜਾ ਪ੍ਰਮੋਟ ਕੀਤਾ, ਇਹ ਜੇ ਗੱਭਰੂਆਂ ਨੂੰ ਕਰੋ ਖਾਂ ਯਾਰ। ਹੈਂ ਮੈਨੂੰ ਦੱਸ ਬਈ ਸੱਜਣਾ, ਆਹ ਟੂਣਾ ਕਿੰਨੇ ਕੁ ਪੈਸਿਆਂ 'ਚ ਹੋ ਜਾਂਦਾ? ਜੇ ਪੰਜ ਕਿਲੋ ਵਾਟ ਦਾ ਲਾਉਣਾ, ਅਠੱਤਰ ਹਜ਼ਾਰ ਸਬਸਿਡੀ, ਲੋਨ ਕਿੰਨਾ ਹੋ ਜੂ ਬਾਕੀ ਦੇ ਪੈਸਿਆਂ ਤੇ?
ਨੱਬੇ ਪਰਸੈਂਟ ਲੋਨ ਹੋ ਜੂਗਾ ਜੀ, ਦਸ ਪਰਸੈਂਟ ਕਸਟਮਰ ਨੂੰ ਪਹਿਲਾਂ ਭਰਨਾ ਪੈਂਦਾ ਜੀ।
ਦਸ ਪਰਸੈਂਟ ਪਹਿਲਾਂ।
ਹਾਂਜੀ ਹਾਂ।
ਜੇ ਬੰਦਾ ਸੰਗਰੂਰ ਦਾ ਹੀ ਹੋਵੇ, ਤੇਰੇ ਏਰੀਏ ਦਾ, ਤੇ ਮੇਰਾ ਹੋਵੇ ਦੇਖਣ ਵਾਲਾ, ਉਹਦੇ ਲਈ ਕੀ ਆਫਰ ਹੈ?
ਠੀਕ ਹੈ ਜੀ। ਉਹਦੇ ਲਈ ਸੰਗਰੂਰ ਦੇ ਲਈ ਅਸੀਂ ਖਾਸ ਆਫਰ ਰੱਖਿਆ ਜੀ ਵੀ ਅਠੱਤਰ ਹਜ਼ਾਰ ਰੁਪਏ ਜਿਹੜਾ ਸਬਸਿਡੀ ਹੈ ਜੀ, ਉਹ ਅਸੀਂ ਪਹਿਲੀ ਕੱਟ ਕੇ ਦੇ ਦਾਂਗੇ ਜੀ। ਕਸਟਮਰ ਦੇ ਜਦੋਂ ਖਾਤੇ 'ਚ ਆ ਗਈ, ਬਾਅਦ 'ਚ ਲਵਾਂਗੇ ਅਸੀਂ ਸਬਸਿਡੀ।
ਕਿੰਨੇ ਦਿਨਾਂ ਦੇ ਉੱਤੇ ਆਹ ਛੱਤ ਦੇ ਉੱਤੇ ਖੜਾ ਹੋ ਜਾਊਗਾ ਸਟਰਕਚਰ ਢਾਂਚਾ?
ਇਹ ਅਸੀਂ ਹਫਤੇ ਦੇ ਵਿੱਚ ਅਸੀਂ ਸੱਤ ਇਹ ਕੰਪਲੀਟ ਕਰ ਦਾਂਗੇ ਸਟਰਕਚਰ ਸਟੈਂਡ ਪੂਰਾ ਜੀ।
ਅੱਜ ਮੈਂ ਤੈਨੂੰ ਕੀਤਾ ਫੋਨ, ਇੱਕ ਹਫ਼ਤੇ ਚ ਲਾ ਦੇਗਾ
ਹਾਂਜੀ ਹਾਂ, ਇੱਕ ਹਫਤੇ 'ਚ ਲਾ ਦਾਂਗੇ। ਜੇ ਲੋਨ ਦਾ ਕੰਮ ਆਈ ਤਾਂ ਉਹਦੇ ਵਿੱਚ ਲੋਨ ਦੇ ਬੈਂਕ ਤੇ ਡਿਪੈਂਡ ਕਰਦਾ ਜੀ, ਦਸ ਕੁ ਦਿਨ ਮੰਨ ਕੇ ਚੱਲੋ ਜੀ ਲੋਨ ਦੇ ਉਹਤੇ ਲੱਗ ਸਕਦੇ ਜੀ।
ਜੀ? ਮਤਲਬ ਜੇ ਲੋਨ ਦਾ ਕੰਮ ਆ ਤਾਂ ਦਿਨ ਸਤਾਰਾਂ ਕਹਿ ਲਓ, ਜੇ ਨਗਦੋ ਨਗਦ ਦਾ ਕੰਮ ਆ ਤਾਂ ਦਿਨ ਸੱਤ ਕਹਿ ਲਓ।
ਹਾਂਜੀ, ਹਫਤੇ 'ਚ। ਹਾਂਜੀ ਹਾਂਜੀ।
ਐਵੇਂ ਹੀ ਹੈ ਨਾ ਗੱਲਬਾਤ?
ਜਿਹੜਾ ਨੈਟ ਮੀਟਰਿੰਗ ਦਾ ਕੰਮ ਆ ਉਹ ਤੇ ਬਾਅਦ 'ਚ ਹੁੰਦਾ ਜੀ, ਉਹ 'ਤੇ ਕੰਮ ਟਾਈਮ ਲੱਗ ਜਾਂਦਾ ਜੀ ਥੋੜ੍ਹਾ, ਪੰਦਰਾਂ ਕੁ ਦਿਨ ਮੰਨ ਕੇ ਚੱਲੋ।
ਮੀਟਰ ਮੂਟਰ ਪਾਸ ਕਰਾ ਕੇ ਉਹ ਸਰਕਾਰ ਨਾਲ ਲੈਣ ਦੇਣ ਚਾਲੂ ਕਰਕੇ, ਠੀਕ ਆ, ਪੰਦ ਇੱਕ ਬਿੱਲ ਕਹਿ ਦਈਏ ਉਹਨਾਂ ਨੂੰ ਆ ਜਾਊਗਾ ਬਿਜਲੀ ਵਾਲਾ, ਹੂੰ, ਤੇ ਅਗਲੇ ਬਿੱਲ ਤੋਂ ਪੜਾਕੇ ਪੈ ਜਾਣਗੇ।
ਹਾਂਜੀ ਹਾਂ। ਹਾਂਜੀ ਹਾਂਜੀ। ਪੰਦਰਾਂ ਤੋਂ ਵੀਹ। ਹਾਂ ਹਾਂਜੀ, ਬਿਲਕੁਲ ਜੀ। ਹਾਂਜੀ ਹਾਂਜੀ। ਜੀ।
ਐਵੇਂ ਹੀ ਹੈ ਨਾ ਗੱਲਬਾਤ?
ਹਾਂਜੀ।
ਹੁਣ ਮੈਨੂੰ ਇੱਕ ਗੱਲ ਹੋਰ ਦੱਸ, ਜੇ ਇਹ ਉੱਡ ਗਿਆ?
ਨਹੀਂ ਜੀ, ਆਪਣੀ ਗਾਰੰਟੀ ਹੋਊਗੀ। ਜਿਵੇਂ ਇਹ 'ਚ ਬੇਸ ਪਲੇਟਾਂ ਹੈਵੀ ਬੇਸ ਪਲੇਟ ਲਾਉਣੇ ਆ ਜੀ ਤੇ ਹੌਟ ਡਿਪ ਦਾ ਸਟਰਕਚਰ ਹੈ ਜੀ, ਤੇ ਆਹ ਪਿੱਲਰ ਭਰਦੇ ਜੀ ਪੂਰੇ ਮਜ਼ਬੂਤੀ।
ਹਾਂ ਹਾਂ, ਇਹ ਹੁਣ ਹੌਟ ਡਿਪ ਦੀ ਕਹਾਣੀ ਸੁਣ ਲਓ। ਜਿਹੜਾ ਹੌਟ ਡਿਪ ਆ ਉਹ ਪਤਾ ਕੀ ਆ? ਜਿਹੜੇ ਆਪਣੇ ਪਿੰਡਾਂ 'ਚ ਨਾ ਟੈਲੀਫੋਨ ਵਾਲੇ ਖੰਭੇ ਨਹੀਂ ਖੜੇ, ਪੁਰਾਣੇ ਬਿਜਲੀ ਵਾਲੇ ਖੰਭੇ ਖੜੇ ਆ, ਜਿਹੜੇ ਗਲਦੇ ਨਹੀਂ, ਰੇਲਵੇ ਵਾਲੇ ਖੰਭੇ ਖੜੇ ਆ, ਗਲਦੇ ਹੀ ਨਹੀਂ, ਉਹਨੂੰ ਕਹਿੰਦੇ ਆ ਹੌਟ ਡਿਪ। ਉਹ ਆ ਇਹ, ਉਹ ਲੱਗਿਆ ਵਾ।
ਹਾਂਜੀ ਹਾਂ।
ਸਮਝ ਗਏ ਨਾ ਗੱਲਬਾਤ? ਹਾਂ, ਇਹ ਅਗਲੀ ਗੱਲ ਦਾ।
ਪ੍ਰੋਪਰ ਲੈਂਟਰ ਪੱਟ ਕੇ ਜੀ ਫਾਸਨਰ ਲੱਗਦੇ ਜੀ, ਦੂਆ ਉੱਪਰ ਪਿੱਲਰ ਭਰਦਾ ਜੀ।
ਹਾਂ ਹੂੰ, ਇਹ ਹੋ ਗਿਆ। ਤੇ ਜੇ ਮੰਨ ਲਾ ਵੀ ਆ ਤੇਰੀਆਂ ਪਲੇਟਾਂ ਜੀਆਂ ਕਰੰਟ ਕੱਢਣੋਂ ਹਟ ਗਈਆਂ ਸਾਲ ਨੂੰ, ਫੇਰ ਬੰਦਾ ਕੀ ਕਰੂ?
ਇਹਦੀ ਕੰਪਨੀ ਵੱਲੋਂ ਜੀ ਟੌਪਕੌਨ ਪੈਨਲ ਦੀ ਸਤਾਈ ਸਾਲ ਦੀ ਵਾਰੰਟੀ ਹੈ ਜੀ, ਤੇ ਦਸ ਸਾਲ ਦੀ ਜਿਹੜਾ ਇਨਵਰਟਰ ਲੱਗਿਆ ਹੋਇਆ ਉਹਦੀ ਗਾਰੰਟੀ ਹੈ ਜੀ ਆਪਣੀ।
ਹੂੰ, ਮਤਲਬ ਜਿਹੜਾ ਮੁੰਡਾ ਅੱਜ ਜੰਮਿਆ ਉਹ ਮੁੰਡੇ ਦਾ ਮੁੰਡਾ ਜਿਹੜਾ ਸੱਤਵੀਂ ਕਲਾਸ 'ਚ ਹੋ ਜਾਊਗਾ ਜਦੋਂ ਇਹ ਖਰਾਬ ਹੋਣਗੇ।
ਹਾਂਜੀ।
ਐਵੇਂ ਹੀ ਨਾ ਗੱਲਬਾਤ?
ਹਾਂਜੀ ਹਾਂਜੀ ਬਾਈ।
ਯਾਰ ਦੇਖ, ਮੁੰਡੇ ਨੌਜਵਾਨ ਆ ਯਾਰ, ਗੱਭਰੂ ਆ ਯਾਰ, ਗੱਭਰੂ ਇੱਕ ਅੱਧਾ ਹੀ ਕੰਮ ਕੀਤਾ ਹੋਊਗਾ, ਕੋਈ ਹੋਰ ਵੱਡਾ ਕੋਈ ਪ੍ਰੋਜੈਕਟ ਕੀਤਾ?
ਆਪਣੇ ਕਾਫੀ ਪ੍ਰੋਜੈਕਟ ਲਈ ਗੁਰਦੁਆਰਾ ਸਾਹਿਬ ਜਿਵੇਂ ਧਾਰਮਿਕ ਸਥਾਨਾਂ 'ਚ ਲਾਉਣੇ ਜੀ, ਕਮਰਸ਼ੀਅਲ ਇੰਡਸਟਰੀ 'ਚ ਸਾਰੇ ਲਾਉਣੇ ਜੀ ਪਲਾਂਟ ਆਪਣਾ।
ਹੂੰ ਹੂੰ ਮੈਨੂੰ ਦਿਖਾ ਸਕਦੇ ਕੋਈ ਹੋਰ?
ਹਾਂਜੀ, ਦਿਖਾ ਦਾਂਗੇ ਤੁਹਾਨੂੰ।
ਕਿੰਨੇ ਕੁ ਕੰਮ ਕਰਤੇ
ਕਾਫੀ ਪ੍ਰੋਜੈਕਟ ਲਾਤੇ ਜੀ, ਮੋਗਾ ਸਾਈਡ ਵੀ ਲੱਗੇ ਹੋਏ ਜੀ ਆਪਣੇ ਪ੍ਰੋਜੈਕਟ ਜੀ, ਤੇ ਇੱਧਰ ਸਾਰੇ ਜ਼ਿਲ੍ਹਿਆਂ 'ਚ ਜਿਵੇਂ ਨਵਾਂ ਸ਼ਹਿਰ ਹੋ ਗਿਆ ਜੀ, ਮੋਗਾ ਹੋ ਗਿਆ, ਬਰਨਾਲਾ, ਸੰਗਰੂਰ, ਮਾਨਸਾ, ਸਾਰੇ ਡਿਸਟ੍ਰਿਕਟ।
ਯਾਰ? ਜੱਗੀ ਸਰਪੰਚ ਨੇ ਲੋਹੇ ਖੇੜੇ ਵਾਲੇ ਨੇ ਕੀਤੀ ਹੋਵੇ ਐਡ ਤੇ ਪ੍ਰੋਜੈਕਟ ਲੱਗੇ ਹੁਣ ਥੋੜੇ ਤਾਂ ਹੋ ਹੀ ਨਹੀਂ ਸਕਦਾ, ਦੋ ਗੱਲਾਂ ਤਾਂ ਹੋ ਹੀ ਨਹੀਂ ਸਕਦੀਆਂ, ਇੱਕ ਹੀ ਰਹੂਗੀ।
ਹਾਂਜੀ ਹਾਂਜੀ।
ਮੈਨੂੰ ਇੱਕ ਪ੍ਰੋਜੈਕਟ ਹੋਰ ਦਿਖਾ ਲਿਓ, ਬਾਹਲਿਆਂ ਤੇ ਨਹੀਂ ਜਾਂਦਾ।
ਕੋਈ ਗੱਲ ਨਹੀਂ, ਦਿਖਾ ਲਿਆਵਾਂਗੇ,
ਕੋਈ ਗੁਰਦੁਆਰਾ ਸਾਹਿਬ ਵਾਲਾ ਦਿਖਾ ਦਿਓ।
ਦਿਖਾ ਦਾਂਗੇ ਜੀ ਨੇੜੇ, ਦਿਖਾ ਦਾਂਗੇ ਜੀ ਨੇੜੇ।
ਹੈਂ, ਚਲੋ ਆਜੋ ਗੁਰਦੁਆਰਾ ਸਾਹਿਬ ਵਾਲਾ ਦੇਖ ਕੇ ਆਉਂਦੇ। ਚਲੋ।
ਮਤਲਬ ਗੁਰਦੁਆਰਾ ਸਾਹਿਬ ਦੇ ਵਿੱਚ ਆ ਗਿਆ ਮੁੰਡਾ ਲੈ ਕੇ ਸੁਨਾਮ। ਗੁਰਦੁਆਰਾ ਸਾਹਿਬ ਨੂੰ ਪਿਛਲੇ ਮਹੀਨੇ ਦਾ ਜਿਹੜਾ ਬਿੱਲ ਆਇਆ ਖੜਾ ਨਾ, ਜੇ ਤੁਸੀਂ ਬਿੱਲ ਦੇਖੋਗੇ, ਬਾਬਾ ਜੀ ਨੂੰ ਪੁੱਛੋਗੇ ਤਾਂ ਤਕਰੀਬਨ ਸੱਤਰ ਹਜ਼ਾਰ ਰੁਪਈਆ ਬਿੱਲ ਆਇਆ ਖੜਾ।
ਹਾਂਜੀ ਹਾਂਜੀ।
ਪਰ ਅਗਲੇ ਮਹੀਨੇ ਦਾ ਬਿੱਲ ਬਾਬਾ ਜੀ ਨੂੰ ਆ ਕੇ ਪੁੱਛ ਲਓ ਕਿੰਨਾ ਆਜੂ। ਕਿਉਂ ਘੱਟ ਆਜੂਗਾ? ਕਿਉਂਕਿ ਇਸ ਮੁੰਡੇ ਨੇ ਅਸਲ ਦੇ ਵਿੱਚ ਇੱਥੇ ਕਿੱਥੇ ਸਿਸਟਮ ਫਿੱਟ ਕੀਤਾ, ਮੈਨੂੰ ਦਿਖਾਵੇਂਗਾ?
ਉੱਪਰ ਸਾਈਡ ਤੇ ਲੱਗਿਆ ਹੋਇਆ ਜੀ।
ਚੱਲੀਏ ਆਪਾਂ ਬੂਟ ਲਾ ਕੇ?
ਹਾਂਜੀ ਹਾਂਜੀ ਹਾਂ, ਉੱਪਰ ਚੱਲਦੇ।
ਚਲੋ ਤਾਂ ਚੱਲਦੇ ਆ ਆਪਾਂ। ਕਰਨੇ ਪੁੱਤ ਬੂਟ ਲਾ ਲਈ ਜੰਗੋ, ਆਇਆ ਚੱਲੀਏ। ਕਿੱਥੇ ਲਾਉਣੇ ਆ ਬੂਟ ਦੱਸ ਮੈਨੂੰ। ਆ ਜਾ।
ਬਾਕਸ ਲਾਓ ਜੀ।
ਐ ਇਹ ਤਾਂ ਸ਼ੈੱਡ ਦੇ ਉੱਪਰ ਹੀ ਲਾਤਾ ਸੋਹਣਿਆ।
ਹਾਂਜੀ ਹਾਂ, ਉੱਪਰ ਹੀ ਲਾ ਦੋ ਜੀ।
ਯਾਰ ਗੁਰਦੁਆਰਾ ਸਾਹਿਬ ਲਈ ਕੋਈ ਆਪਸ਼ਨ ਹੈ ਤੇਰੇ ਕੋਲੇ ਵੀ ਬਈ ਯਾਰ ਚਲੋ ਨੌਜਵਾਨ ਆ ਤੁਹਾਡਾ, ਲੋਕ ਸਾਥ ਦਿੰਦੇ ਆ ਧਾਰਮਿਕ ਸੰਸਥਾਵਾਂ ਵਾਸਤੇ?
ਗੁਰਦੁਆਰਾ ਸਾਹਿਬ ਲਈ ਅਸੀਂ ਲੱਗੇ ਰੇਟ ਤੇ ਹੀ ਲਾ ਦਿੰਦੇ ਜੀ, ਬਹੁਤ ਘੱਟ ਰੇਟ ਤੇ ਜੀ।
ਗੁਰਦੁਆਰਾ ਸਾਹਿਬ ਹੋ ਗਏ, ਮਸਜਿਦ ਹੋ ਗਏ, ਮੰਦਿਰ ਹੋ ਗਏ, ਗਊਸ਼ਾਲਾ ਹੋ ਗਈ, ਸਾਰੇ ਧਾਰਮਿਕ ਸਥਾਨ।
ਹਾਂਜੀ, ਸਾਰੇ ਧਾਰਮਿਕ ਸਥਾਨਾਂ ਦੇ ਜੀ। ਹਾਂਜੀ ਹਾਂਜੀ।
ਮਤਲਬ ਗੁਰਦੁਆਰਾ ਸਾਹਿਬ ਦਾ ਮਤਲਬ ਗੁਰਦੁਆਰਾ ਸਾਹਿਬ ਨਾ ਸਮਝੋ, ਸਾਰੇ ਧਾਰਮਿਕ ਸਥਾਨ ਹੋਣਗੇ, ਸਾਰੇ ਆਉਣਗੇ ਨਾ।
ਹਾਂਜੀ ਹਾਂਜੀ।
ਇਹਦੇ ਤੇ ਤਾਂ ਫਿਰ ਯਾਰ ਖਰਚਾ ਵੀ ਘੱਟ ਆਇਆ ਹੋਊਗਾ।
ਇਹ 'ਤੇ ਖਰਚਾ ਘੱਟ ਆਉਂਦਾ ਜੀ। ਹਾਂਜੀ, ਸਾਰਾ ਨਾ ਉੱਡਣ ਦਾ ਖਤਰਾ ਨਹੀਂ ਹੈਗਾ ਜੀ ਕੋਈ, ਪੂਰਾ ਸੇਫ ਕੰਮ ਹੈ।
ਹਾਂ, ਆਹ ਤਾਂ ਯਾਰ ਕਮਾਲ ਕਰਤੀ ਗੱਭਰੂਆਂ ਨੇ। ਇਹ ਕਿੰਨੇ ਕਿਲੋਵਾਟ ਦਾ ਲੱਗ ਗਿਆ ਗੁਰਦੁਆਰਾ ਸਾਹਿਬ ਤੇ?
ਇਹ ਪੰਦਰਾਂ ਕਿਲੋ ਵਾਟ ਦਾ ਲੱਗਿਆ ਹੋਇਆ ਜੀ ਸਿਸਟਮ।
ਪੰਦਰਾਂ ਕਿਲੋਵਾਟ ਦਾ, ਤੇ ਇਹਦੇ ਤੇ ਖਰਚਾ ਵੀ ਘੱਟ ਆਇਆ ਤੇ ਸਿਸਟਮ ਇਹ ਵੀ ਉੱਨੀ ਸਾਲ ਦੀ ਗਾਰੰਟੀ ਵਾਲਾ,
ਹਾਂਜੀ, ਇਹਦੀ ਵੀ ਉੱਨੀ ਸਾਲ ਦੀ ਗਾਰੰਟੀ ਹੈ, ਪੱਚੀ ਸਾਲ ਦੀ।
ਪੱਚੀ ਸਾਲ ਦੀ ਗਾਰੰਟੀ ਦੇਊਗਾ ਗੱਭਰੂ। ਤੇ ਬਾਈ ਨਾ ਮੈਂ ਤੁਹਾਨੂੰ ਨਾ ਨੰਬਰ ਦੇਣ ਲੱਗਿਆ, ਇਹਦੇ ਬਹੁਤ ਸਾਰੇ ਪ੍ਰੋਜੈਕਟ ਆ ਲੱਗੇ ਹੋਏ, ਜਿਵੇਂ ਨਾ ਘਰਾਂ ਤੇ, ਦੁਕਾਨਾਂ ਤੇ, ਹਸਪੀਟਲਾਂ ਦੇ ਵਿੱਚ, ਸਕੂਲਾਂ ਦੇ ਵਿੱਚ। ਜੇ ਕਿਸੇ ਵੀ ਸੱਜਣ ਨੇ ਸੰਪਰਕ ਕਰਨਾ, ਕੋਈ ਹੋਰ ਗੱਲ ਤਾਂ ਨਹੀਂ ਦੱਸਣ ਵਾਲੀ ਰਹਿ ਗਈ ਵੀ ਜਿਹੜੀ ਕੋਈ ਆਪਣੇ ਮਨ 'ਚ ਹੋਵੇ ਵੀ ਯਾਰ ਆਹ ਦੱਸ ਦਈਏ, ਆਹ ਸਮਝਾ ਦਈਏ ਗੱਲਬਾਤ
ਇਹ ਹੋਰ ਤਾਂ ਬਸ ਇਹੀ ਗੁਰਦੁਆਰਾ ਸਾਹਿਬ ਲਈ ਜਿਵੇਂ ਆਪਣਾ ਸਪੈਸ਼ਲ ਘੱਟ ਰੇਟ ਲੱਗੇ ਰੇਟ 'ਤੇ ਆਪਾਂ ਸੋਲਰ ਲਾ ਦਿੰਦੇ ਹਾਂ ਜੀ, ਜਿਹੜੇ ਵੀ ਰੇਟ ਆਉਣ।
ਜੀ। ਤੇ ਸੰਗਰੂਰ ਵਾਲਿਆਂ ਵਾਸਤੇ ਸਬਸਿਡੀ ਵੀ ਹੈਗੀ ਹੈ, ਜਿਹੜੀ ਘਰਾਂ ਵਾਲੀ ਸਬਸਿਡੀ ਹੈ।
ਸੰਗਰੂਰ, ਹਾਂਜੀ ਹਾਂਜੀ ਹਾਂਜੀ, ਉਹ ਸਬਸਿਡੀ ਅਸੀਂ ਪਹਿਲਾਂ ਹੀ ਕੱਟ ਕੇ ਦੇਵਾਂਗੇ।
ਤੇ ਇੱਕ ਸਬਸਿਡੀ ਆਉਂਦੀ ਕਿੰਨੇ ਤੱਕ ਆ?
ਸਬਸਿਡੀ ਜਿਵੇਂ ਤਿੰਨ ਕਿਲੋ ਵਾਟ, ਚਾਰ ਕਿਲੋ ਵਾਟ, ਪੰਜ ਕਿਲੋ ਵਾਟ, ਤਿੰਨ ਕਿਲੋ ਵਾਟ ਤੋਂ ਲੈ ਕੇ ਦਸ ਕਿਲੋ ਵਾਟ ਤੱਕ ਘਰੇਲੂ ਪ੍ਰੋਜੈਕਟ 'ਤੇ ਆਉਂਦੀ ਹੈ ਸਬਸਿਡੀ।
ਘਰੇਲੂ ਪ੍ਰੋਜੈਕਟ ਤੇ ਆਉਂਦੀ ਹੈ, ਕਮਰਸ਼ੀਅਲ ਪ੍ਰੋਜੈਕਟ ਤੇ ਸਬਸਿਡੀ ਨਹੀਂ। ਤੇ ਕਮਰਸ਼ੀਅਲ ਪ੍ਰੋਜੈਕਟ ਤੇ ਆਪਣਾ ਲੋਨ ਹੈਗਾ,
ਹਾਂਜੀ ਹਾਂਜੀ। ਹਾਂਜੀ, ਪ੍ਰਾਈਵੇਟ ਲੋਨ ਹੋ ਜਾਂਦਾ ਜੀ ਕਮਰਸ਼ੀਅਲ ਦੇ।
ਪ੍ਰਾਈਵੇਟ ਪ੍ਰਾਈਵੇਟ ਲੋਨ ਹੋਏ ਉਹ ਵੀ ਕਰਾ ਦਿੰਦਾ ਸੈਟਿੰਗ।
ਹਾਂਜੀ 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 ਹਾਂ, ਬੰਦੇ ਕੋਲ I T R ਚਾਹੀਦੀਆਂ ਨੇ।
ਤੇ ਮੀਟਰ ਦੀ ਜਿਹੜੀ ਫਿਟਿੰਗ ਸੈਟਿੰਗ ਆ ਉਹ ਮਹਿਕਮੇ ਨਾਲ ਕੋਈ ਅਲਟ ਸਲਟ ਕਰਨਾ, ਉਹ ਤੁਹਾਡਾ ਕੰਮ ਆ।
ਉਹ ਸਾਰਾ ਕੰਮ ਸਾਡੀ ਆ, ਉਹ ਅਸੀਂ ਆਪ ਹੀ ਕਰਵਾ ਕੇ ਦੇਣਾ ਜੀ ਸਾਰਾ ਜੀ।
ਅਸੀਂ ਕੋਈ ਫਾਈਲਾਂ ਚੱਕ ਕੇ ਗੇੜੇ ਨਹੀਂ ਮਾਰਨੇ ਹੈਂ।
ਹਾਂਜੀ ਹਾਂਜੀ। ਨਹੀਂ ਨਹੀਂ, ਕੋਈ ਨਹੀਂ, ਅਸੀਂ ਕਰਵਾਉਣਾ ਸਾਰਾ ਕੰਮ ਜੀ।
ਤੇ ਜੇ ਇੱਕ ਗੱਲ ਆ ਵੀ ਜਿਹੜੀ ਸਬਸਿਡੀ ਆ ਉਹ ਵੀ ਤੁਸੀਂ ਅਪਲਾਈ ਕਰਕੇ ਤੁਸੀਂ ਹੀ ਅਗਲੇ ਦਾ ਕਰਕੇ ਦੋਗੇ।
ਸਾਰੀ ਫਾਈਲ ਅਸੀਂ ਕੰਪਲੀਟ ਕਰਨੀ ਹੈ ਸਬਸਿਡੀ ਵਾਲੀ ਵਿੱਚ ਹੀ, ਬੈਂਕ ਲੋਨ ਵਾਲੀ ਵੀ।
ਉਹ ਮੈਂ ਤਾਂ ਨਹੀਂ ਤੁਰਿਆ ਫਿਰੂੰਗਾ ਵੀ ਫਲਾਨੇ ਤੋਂ ਸਾਈਨ ਕਰਾ ਲਿਆ, ਉਹ ਤੋਂ ਸਾਈਨ ਕਰਾ ਲਿਆ,
ਨਹੀਂ, ਇੱਕ ਵਾਰੀ ਬਸ ਤੁਹਾਨੂੰ ਬੈਂਕ ਵਾਲੀ ਫਾਈਲ 'ਚ ਜਿਵੇਂ ਸਾਈਨ ਕਰਵਾਉਣ ਜਾਣਾ ਪੈਣਾ ਜੀ, ਬਾਕੀ ਸਾਰਾ ਕੰਮ ਸਾਡਾ ਜੀ।
ਉਹ ਬਾਕੀ ਤੇਰਾ ਕੰਮ।
ਹਾਂਜੀ ਹਾਂ।
ਲੈ ਵੀ ਨੰਬਰ ਨੋਟ ਕਰ ਲਓ। ਮੁੰਡਾ ਨਾ ਨੌਜਵਾਨ ਮੁੰਡੇ ਆ, ਦੇਖੋ ਦੋਨੇ ਜਾਣੇ ਉਰੇ ਆ, ਆ ਦੇਖੋ ਆਹ ਮੁੰਡੇ ਆ, ਲੈ ਐਡੇ ਐਡੇ ਜਵਾਕ ਲੱਗੇ ਪਿਆ ਕੰਮ।
ਫਿਰ ਜੇ ਹੁਣ ਕੱਲ ਨੂੰ ਜਵਾਕ ਵਿਗੜੇ ਵੇ ਜਵਾਕ ਦੀ ਆਪਾਂ ਝੱਟ ਪਾ ਦਿੰਦੇ ਆ ਵੀ ਜੀ ਆਹ ਟਾਇਰ ਘਸਾਉਂਦੇ ਫਿਰਦੇ ਆ ਸੜਕਾਂ ਤੇ, ਲੈ ਆਹ ਦੇਖੋ ਆਹ ਕੰਮ ਕਰਦੇ ਫਿਰਦੇ ਆ, ਇਹਨਾਂ ਦਾ ਸਾਥ ਦਿਓ, ਦਿੱਤਾ ਵੀ ਆ, ਦਿਓ ਵੀ, ਕੰਮ ਇਹਨਾਂ ਨੇ ਕੀਤਾ ਵੀ ਆ, ਤੁਸੀਂ ਕਰਵਾਓ ਵੀ। ਕੰਮ ਵਧੀਆ ਕਰਨਗੇ, ਜ਼ਿੰਮੇਵਾਰੀ ਵਾਲੇ ਮੁੰਡੇ ਆ। ਕਿਹੜਾ ਪਿੰਡ ਆ ਦਫ਼ਤਰ ਆਪਣਾ?
ਜਨਾਲ ਪਿੰਡ ਆ ਜੀ, ਦਿੜਬੇ ਕੋਲ।
ਜਨਾਲ ਪਿੰਡ ਆ ਇਹਨਾਂ ਦਾ, ਦਿੜਬੇ ਦੇ ਕੋਲੇ। ਬਸ ਫੋਨ ਹੀ ਇਹਨਾਂ ਦਾ ਸਮਝ ਲਓ ਦਫ਼ਤਰ ਆ। ਜਿੱਥੇ ਵੀ ਕੋਈ ਲਿਮਿਟੇਸ਼ਨ ਤਾਂ ਨਹੀਂ ਵੀ ਪੰਜਾਬ ਚੋਂ ਫਲਾਣੇ ਥਾਂ ਤੋਂ ਫੋਨ ਨਾ ਆਵੇ?
ਨਹੀਂ, ਮਾਲਵਾ ਏਰੀਏ 'ਚ ਕੰਮ ਕਰਦੇ ਜੀ ਆਪਾਂ ਪੂਰੇ ਜੀ, ਸਾਰੇ।
ਸਾਰੇ ਮਾਲਵੇ 'ਚ ਕੰਮ ਕਰਦੇ ਆ।
ਹਾਂ ਹਾਂਜੀ ਹਾਂਜੀ।
ਪਰ ਜੇ ਕੋਈ ਵੀ ਬੰਦਾ ਦੂਰ ਦਾ ਨੇੜੇ ਦਾ, ਕੋਈ ਚੱਕਰ ਨਹੀਂ, ਫੋਨ ਕਰਿਓ, ਬੰਦੇ ਤੁਹਾਨੂੰ ਸਰਵਿਸ ਵਧੀਆ ਦੇਣਗੇ, ਪੂਰੀ ਵਧੀਆ।
ਬਾਕੀ ਜੇ ਕੋਈ ਵੱਡਾ ਪ੍ਰੋਜੈਕਟ ਆ, ਜਿਵੇਂ ਵੀਹ ਕਿਲੋ ਵਾਟ, ਚਾਲੀ ਕਿਲੋ ਵਾਟ, ਉਹ ਆਲ ਓਵਰ ਪੰਜਾਬ ਸਾਰਾ ਅਸੀਂ ਕਰ ਦਾਂਗੇ ਜੀ, ਕੋਈ ਦਿੱਕਤ।
ਹੂੰ ਕਰ ਹੀ ਦੇਣਗੇ ਯਾਰ, ਤੁਸੀਂ ਫੋਨ ਲਾ ਲਓ।
ਹਾਂਜੀ ਹਾਂ
ਜੇ ਦੋ ਚੌਂ ਘਰਾਂ ਨੇ ਇਕੱਠਾ ਲਵਾਉਣਾ ਹੋਇਆ ਲਾ ਲਿਓ, ਲਾ ਦੇਣਗੇ ਯਾਰ, ਮੈਨੂੰ ਇੰਨਾ ਪਤਾ।
ਹਾਂਜੀ।
ਤੁਸੀਂ ਕਿਤੋਂ ਵੀ ਫੋਨ ਕਰੋਗੇ ਤੁਹਾਨੂੰ ਨਿਰਾਸ਼ ਨਹੀਂ ਕਰਦੇ।